ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਦੇ ਨਾਲ ਅਰਦਾਸ ਦੀ ਮਹੱਤਤਾ, ਅਰਦਾਸ ਦੀ ਤਾਕਤ, ਅਰਦਾਸ ਦੇ ਵਿੱਚ ਬਖਸ਼ਿਸ਼ਾਂ ਕਿਵੇਂ ਸਤਿਗੁਰੂ ਨੇ ਭਰੀਆਂ ਨੇ, ਆਓ ਆਪ ਜੀ ਦੇ ਨਾਲ ਇੱਕ ਕਹਾਣੀ ਸਾਂਝੀ ਕਰਦੇ ਹਾਂ। ਇੱਕ ਵਾਰ ਇੱਕ ਹਿਰਣੀ ਆਪਣੇ ਬੱਚਿਆਂ ਨਾਲ ਜੰਗਲ ਦੇ ਰਸਤੇ ਪਾਣੀ ਦੀ ਤਲਾਸ਼ ਵਾਸਤੇ ਜਾ ਰਹੀ ਸੀ। ਸ਼ਿਕਾਰੀ ਦੀ ਨਿਗਾਹ ਹਿਰਣੀ ਤੇ ਉਸ ਦੇ ਬੱਚਿਆਂ ਉੱਤੇ ਪਈ। ਉਸਨੇ ਬਹੁਤ ਤੇਜ਼ੀ ਨਾਲ ਹਿਰਣੀ ਤੇ ਉਸ ਦੇ ਬੱਚਿਆਂ ਨੂੰ ਫੜਨ ਵਾਸਤੇ ਜੰਗਲ ਦੇ ਇੱਕ ਪਾਸੇ ਜਾਲ ਲਗਾ ਦਿੱਤਾ, ਦੂਜੇ ਪਾਸੇ ਆਪਣਾ ਕੁੱਤਾ ਖੜ੍ਹਾ ਕਰ ਦਿੱਤਾ, ਤੀਜੇ ਪਾਸੇ ਝਾੜੀਆਂ ਨੂੰ ਅੱਗ ਲਾ ਦਿੱਤੀ, ਚੌਥੇ ਪਾਸੇ ਆਪ ਬੰਦੂਕ ਫੜ ਕੇ ਖੜੋ ਗਿਆ। ਜਦੋਂ ਹਿਰਣੀ ਨੇ ਚਾਰੇ ਪਾਸਿਆਂ ਵੱਲ ਤੱਕਿਆ, ਦੇਖਿਆ ਹੈ ਕਿ ਹੁਣ ਮੇਰਾ ਤੇ ਮੇਰੇ ਬੱਚਿਆਂ ਦਾ ਬਚ ਕੇ ਨਿਕਲਣਾ ਬਹੁਤ ਮੁਸ਼ਕਲ ਹੈ। ਹੁਣ ਇਹ ਸ਼ਿਕਾਰੀ ਮੇਰੇ ਬੱਚਿਆਂ ਨੂੰ ਤੇ ਮੈਨੂੰ ਮਾਰ ਦੇਵੇਗਾ। ਇੱਕਦਮ ਰੱਬ ਨੂੰ ਯਾਦ ਕੀਤਾ ਤੇ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ, ਹੇ ਸਭ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ, ਹੁਣ ਮੇਰਾ ਤੇ ਮੇਰੇ ਬੱਚਿਆਂ ਦਾ ਇਸ ਘੇਰੇ ਵਿੱਚੋਂ ਨਿਕਲਣਾ ਬਿਲਕੁਲ ਮੁਸ਼ਕਲ ਹੈ। ਪਰਮਾਤਮਾ, ਹੁਣ ਮੈਂ ਤੇਰੀ ਸ਼ਰਨ ਵਿੱਚ ਆਈ ਹਾਂ, ਮੇਰਾ ਨਹੀਂ ਤੇ ਇਹਨਾਂ ਮਾਸੂਮ ਬੱਚਿਆਂ ਦਾ ਵਾਸਤਾ ਈ, ਸਾਡੀ ਰੱਖਿਆ ਕਰ। ਬਾਕੀ ਤੇ ਹੋਰ ਕੋਈ ਚਾਰਾ ਜਾਂ ਆਸਰਾ ਨਹੀਂ ਰਿਹਾ, ਬਚ ਕੇ ਨਿਕਲ ਨਹੀਂ ਸਕਦੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸ੍ਰੀ ਰਾਗ ਵਿੱਚ ਇੱਕ ਸ਼ਬਦ ਦਰਜ ਕੀਤਾ ਹੈ, ਜਾਂ ਕੋ ਮੁਸ਼ਕਲ ਅਤਿ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭਜ ਖੜੇ। ਸਭੋ ਭਜੇ ਆਸਰਾ ਚੁੱਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਹਿਰਣੀ ਦੀ ਅਰਦਾਸ ਕਰਨ ਦੀ ਦੇਰ ਸੀ, ਵਾਹਿਗੁਰੂ ਦੇ ਦਰ ਤੇ ਸੱਚੇ ਮਨੋਂ ਨਿਕਲੀ ਅਰਦਾਸ ਪ੍ਰਵਾਨ ਹੋਈ। ਇੱਕ ਹਵਾ ਦਾ ਬੁੱਲਾ ਆਇਆ, ਅੱਗ ਉੱਡ ਕੇ ਜਾਲ ਤੇ ਜਾ ਪਈ, ਜਾਲ ਸੜ ਗਿਆ ਤੇ ਨਾਲ ਹੀ ਬਰਸਾਤ ਸ਼ੁਰੂ ਹੋ ਗਈ ਤੇ ਅੱਗ ਵੀ ਬੁਝ ਗਈ। ਜਦੋਂ ਸ਼ਿਕਾਰੀ ਨੇ ਦੇਖਿਆ ਕਿ ਰਾਹ ਖੁੱਲ੍ਹ ਗਿਆ, ਹਿਰਨੀ ਤੇ ਉਹਦੇ ਬੱਚੇ ਹੁਣ ਨਿਕਲ ਜਾਣਾ ਹੈ, ਨਿਸ਼ਾਨਾ ਲਾ ਕੇ ਹਿਰਨੀ ਨੂੰ ਮਾਰਨ ਲੱਗਿਆ। ਇੰਨੇ ਚਿਰ ਨੂੰ ਲਾਗੋਂ ਖੁੱਡ ਵਿੱਚੋਂ ਸੱਪ ਨਿਕਲਿਆ ਤੇ ਸ਼ਿਕਾਰੀ ਦੀ ਲੱਤ ਤੇ ਡੰਗ ਮਾਰਿਆ। ਸ਼ਿਕਾਰੀ ਦਾ ਨਿਸ਼ਾਨਾ ਹਿੱਲ ਗਿਆ ਤੇ ਉਸ ਨਿਕਲੀ ਹੋਈ ਗੋਲੀ ਨਾਲ ਸ਼ਿਕਾਰੀ ਦਾ ਕੁੱਤਾ ਵੀ ਮਰ ਗਿਆ। ਇੱਧਰ ਸੱਪ ਦੇ ਡੰਗ ਮਾਰਨ ਨਾਲ ਸ਼ਿਕਾਰੀ ਮਾਰਿਆ ਗਿਆ, ਹਿਰਨੀ ਤੇ ਉਹਦੇ ਬੱਚੇ ਸਹੀ ਸਲਾਮਤ ਨਿਕਲ ਗਏ। ਗੁਰੂ ਸਵਾਰਿਓ, ਇਸੇ ਤਰ੍ਹਾਂ ਹੀ ਅਗਰ ਸਮਾਂ ਹੋਵੇ, ਜਾਨ ਹੋਵੇ, ਜ਼ਿੰਦਗੀ ਹੋਵੇ ਤੇ ਪਰਮੇਸ਼ਰ ਦੀ ਕਿਰਪਾ ਹੋ ਜਾਂਦੀ ਆ, ਪਰ ਜੇ ਨਹੀਂ ਵੱਢੇ ਘਟਣ ਤਿਲ ਸਾਰ, ਜੇ ਮਨੁੱਖ ਦੇ ਸਵਾਸ ਜਿਹੜੇ ਪੂਰੇ ਹੋ ਚੁੱਕੇ ਹੋਣ ਜੀਵ ਦੇ, ਭਾਈ ਉਹ ਉਸ ਨੂੰ ਬਚਾਉਣ ਵਾਲਾ ਕੋਈ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਪਿਆਰਿਓ, ਇੱਕ ਸ਼ਿਕਾਰੀ ਰੋਜ਼ਾਨਾ ਦੀ ਤਰ੍ਹਾਂ ਸ਼ਿਕਾਰ ਨੂੰ ਨਿਕਲਦਾ ਹੈ ਔਰ ਬਾਬਾ ਫਰੀਦ ਜੀ ਵੀ ਇਸ ਦੀ ਬਾਬਤ ਲਿਖਦੇ ਨੇ, ਏਕ ਮਰਨ ਤੇ ਦੋਇ ਮਰੇ, ਦੋਇ ਮਰਨ ਤੇ ਚਾਰ, ਚਾਰ ਮਰਨ ਤੇ ਛੈ ਮੁਰੇ, ਚਾਰ ਪੁਰਖ ਦੋਇ ਨਾਰ। ਹੁਣ ਸ਼ਿਕਾਰੀ ਆਪਣੀ ਰਾਈਫਲ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਕਰਨ ਵਾਸਤੇ ਪਿਆਰਿਓ ਨਿਕਲਦਾ ਹੈ। ਜਦੋਂ ਜੰਗਲ ਦੇ ਵਿੱਚ ਪਹੁੰਚਦਾ ਹੈ, ਅੱਗੇ ਹਿਰਣੀ ਦੇਖਦਾ ਹੈ। ਹਿਰਨੀ ਤੇ ਨਿਸ਼ਾਨਾ ਬੰਨ੍ਹ ਕੇ ਜਦੋਂ ਗੋਲੀ ਚਲਾਉਂਦਾ ਹੈ ਤੇ ਪਿਆਰਿਓ, ਹਿਰਨੀ ਦੇ ਪੇਟ ਦੇ ਵਿੱਚ ਦੋ ਬੱਚੇ ਨੇ, ਉਹ ਹਿਰਨੀ ਵੀ ਮਰ ਜਾਂਦੀ ਹੈ ਤੇ ਬੱਚੇ ਵੀ ਮਰ ਜਾਂਦੇ ਨੇ। ਦੂਸਰੇ ਬੰਨੇ ਗੋਲੀ ਚੱਲਦਿਆਂ ਸਾਰ ਹੀ ਇੱਕ ਸੱਪ ਨਿਕਲ ਕੇ ਖੁੱਡ ਦੇ ਵਿੱਚੋਂ ਸ਼ਿਕਾਰੀ ਦੇ ਪੈਰ ਤੇ ਡੰਗ ਮਾਰਦਾ। ਉਸ ਦੀ ਰਫਲ ਹੱਥੋਂ ਛੁੱਟ ਜਾਂਦੀ ਏ, ਸੱਪ ਦੇ ਸਿਰ ਤੇ ਵੱਜਦੀ ਏ, ਸੱਪ ਵੀ ਮਰ ਜਾਂਦਾ। ਸੱਪ ਦੇ ਮਰਨ ਦੇ ਨਾਲ ਸ਼ਿਕਾਰੀ ਵੀ ਮਰ ਗਿਆ, ਹਿਰਨੀ ਮਰ ਗਈ, ਦੋ ਬੱਚੇ ਮਰ ਗਏ। ਇੰਨੇ ਨੂੰ ਉਸ ਸ਼ਿਕਾਰੀ ਦੀ ਪਤਨੀ ਆਪਣੇ ਬੱਚੇ ਸਮੇਤ ਲੱਭਦੀ ਲਭਾਉਂਦੀ, ਪੁੱਛਦੀ ਪੁਛਾਉਂਦੀ, ਵੇਖਦੀ ਵਿਖਾਉਂਦੀ ਜੰਗਲ ਦੇ ਵਿੱਚ ਆਣ ਕੇ ਉਸ ਜਗ੍ਹਾ ਤੇ ਪਹੁੰਚ ਜਾਂਦੀ ਹੈ ਜਿੱਥੇ ਸ਼ਿਕਾਰੀ ਮਰਿਆ ਪਿਆ। ਵੇਖ ਕੇ ਆਪਣਾ ਰਾਜ ਭਾਗ ਉਜੜਿਆ, ਪੱਥਰਾਂ ਨਾਲ ਟਕਰਾ ਟਕਰਾ ਕੇ, ਸਿਰ ਮਾਰ ਮਾਰ ਕੇ ਮਰ ਜਾਂਦੀ ਹੈ। ਬੱਚਾ ਉਹਦਾ ਭੁੱਖ ਨਾਲ ਵਿਲਕਦਾ ਹੋਇਆ, ਉਹ ਵੀ ਉੱਥੇ ਪੂਰਾ ਹੋ ਜਾਂਦਾ ਹੈ। ਸੋ ਕਹਿਣ ਦਾ ਭਾਵ, ਨਹੀਂ ਵਧਣ ਘਟਣ ਤਿਲ ਸਾਰ ਪਿਆਰਿਓ, ਜਿਸ ਵੇਲੇ ਪਰਮੇਸ਼ਰ ਦਾ ਹੁਕਮ ਆ ਗਿਆ, ਇਸ ਦੁਨੀਆ ਤੋਂ ਜਾਣਾ ਹੀ ਪੈਂਦਾ ਹੈ। ਭੂ ਮੰਡਲਾ ਜਿਹੜਾ ਹੈ, ਜਿਹੜੀ ਜਗ੍ਹਾ, ਉਹ ਪਿਆਰਿਓ ਸਤਿਗੁਰੂ ਨਿਯਤ ਕਰਦਾ ਹੈ। ਜਿਸ ਤਰ੍ਹਾਂ ਕਿ ਇੱਕ ਵਾਰ ਤਿੰਨ ਚੀਜ਼ਾਂ, ਪਾਣੀ ਵਿੱਚ ਰਹਿਣ ਵਾਲੀ, ਧਰਤੀ ਤੇ ਰਹਿਣ ਵਾਲੀ ਤੇ ਆਕਾਸ਼ ਤੇ ਉੱਡਣ ਵਾਲੀ, ਪਰਮੇਸ਼ਰ ਦੇ ਉਹਨਾਂ ਦੀ ਮੌਤ ਇੱਕ ਜਗ੍ਹਾ ਲਿਖੀ ਹੋਵੇ ਤੇ ਕਈ ਵਾਰੀ ਸੋਚਦੇ ਹਾਂ ਪਿਆਰਿਓ ਕਿ ਇਹਨਾਂ ਦੀ ਮੌਤ ਇੱਕ ਥਾਂ ਕਿਵੇਂ ਹੋ ਸਕਦੀ ਹੈ। ਇੱਕ ਆਕਾਸ਼ ਦੇ ਵਿੱਚ ਉੱਡ ਰਿਹਾ ਹੈ, ਇੱਕ ਧਰਤੀ ਤੇ ਦੌੜ ਰਿਹਾ, ਇੱਕ ਪਾਣੀ ਵਿੱਚ ਹੈ। ਇੱਕ ਹਿਰਨ ਪਿਆਸ ਬੁਝਾਉਣ ਵਾਸਤੇ ਬਾਰਾਂਸਿੰਗਾ ਇੱਕ ਤਲਾਬ ਤੇ ਪਹੁੰਚਦਾ ਹੈ। ਤਲਾਬ ਦੇ ਵਿੱਚੋਂ ਤੰਦੂਆ ਉਸ ਦੀ ਜ਼ਬਾਨ ਨੂੰ ਘੁੱਟ ਕੇ ਪਕੜ ਲੈਂਦਾ ਹੈ, ਬਾਰਾਂਸਿੰਗਾ ਤੰਦੂਏ ਨੂੰ ਪਕੜਦਾ ਹੈ। ਇਹਦੇ ਵਿੱਚ ਕਸ਼ਮਕਸ਼ ਦੇ ਵਿੱਚ ਇਹ ਦੋਵੇਂ ਜਣੇ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਸਿੰਗ ਵੱਡੇ ਵੱਡੇ ਨੇ, ਬਾਰਾਂਸਿੰਗਾ ਪਾਣੀ ਦੇ ਬਾਹਰਲੇ ਬੰਨੇ ਡਿੱਗਾ ਹੈ। ਇੱਕ ਇੱਲ ਬੜੀ ਉੱਚੀ ਜਗ੍ਹਾ ਤੋਂ ਦੇਖਦੀ ਹੈ, ਥੱਲੇ ਮੁਰਦਾਰ ਪਿਆ ਹੈ। ਉਹ ਜਿਸ ਵੇਲੇ ਥੱਲੇ ਬਾਰਾਂਸਿੰਗੇ ਦਾ ਹਿਸਾਬ ਲਾ ਕੇ, ਜਾਨਵਰ ਦਾ ਹਿਸਾਬ ਲਾ ਕੇ ਥੱਲੇ ਆਉਂਦੀ, ਸਿੰਗਾਂ ਦਾ ਹਿਸਾਬ ਨਹੀਂ ਲੱਗਦਾ। ਯਕਦਮ ਜਦੋਂ ਉਹ ਥੱਲੇ ਡਿੱਗ ਕੇ ਉਹਦੇ ਸਿੰਗਾਂ ਦੇ ਵਿੱਚ ਫਸ ਕੇ ਨਾਲ ਦੀ ਨਾਲ ਉਹ ਵੀ ਖਤਮ ਹੋ ਜਾਂਦੀ ਹੈ। ਕਹਿਣ ਦਾ ਭਾਵ ਕਿ ਵਿਧੀ ਦਾ ਵਿਧਾਨ ਹੈ, ਜਿੱਥੇ ਲਿਖੀ ਹੈ ਉੱਥੇ ਪੂਰੀ ਹੁੰਦੀ ਹੈ। ਇਸੇ ਤਰ੍ਹਾਂ ਹੀ ਇੱਕ ਵਾਰ ਰਿਸ਼ੀ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਤੇਰਾ ਪਰਿਵਾਰ ਖਤਮ ਹੋਵੇਗਾ, ਤੇਰਾ ਰਾਜ ਭਾਗ ਖਤਮ ਹੋਵੇਗਾ, ਕਿਵੇਂ ਤੇਰੇ ਹੱਥੋਂ ਪੰਡਤਾਂ ਦਾ ਕਤਲ ਹੋਵੇਗਾ, ਕਿਵੇਂ ਤੇਰਾ ਜੱਗ ਸੰਪੂਰਨ ਨਹੀਂ ਹੋਵੇਗਾ। ਇਹ ਬਚਨ ਕੀਤੇ ਰਾਜੇ ਜਨਮੇਜੇ ਨੂੰ। ਰਾਜਾ ਜਨਮੇਜਾ ਦੇ ਮੱਤੀਂ ਵਰਜ ਵਿਆਸ ਪੜ੍ਹਾਇਆ, ਵਿਆਸ ਰਿਸ਼ੀ ਨੇ ਪੜ੍ਹਾਇਆ ਕਿ ਤੇਰੇ ਜਿਹੜੇ ਜੱਗ ਤੂੰ ਕਰਨੇ ਆ, ਤੂੰ ਉਸਨੇ ਤਰੀਕਾ ਦੱਸਿਆ ਕਿ ਤੂੰ ਇੱਕ ਬੜੀ ਸੁੰਦਰ ਘੋੜੀ ਖਰੀਦੇਂਗਾ। ਉਹ ਘੋੜੀ ਜਿਹੜੀ ਹੈ ਤੂੰ ਉਹਦੇ ਤੇ ਚੜ੍ਹ ਕੇ ਜੰਗਲ ਦੇ ਵਿੱਚ ਜਾਵੇਂਗਾ। ਜੰਗਲ ਦੇ ਵਿੱਚ ਜਦੋਂ ਤੂੰ ਸ਼ਿਕਾਰ ਖੇਡਦਾ ਖੇਡਦਾ ਥੱਕ ਜਾਵੇਂਗਾ, ਇੱਕ ਜਗ੍ਹਾ ਆਰਾਮ ਕਰਨ ਵਾਸਤੇ ਘੋੜੀ ਬੰਨ੍ਹੇਗਾ। ਜਦੋਂ ਤੂੰ ਉਹ ਘੋੜੀ ਨੂੰ ਬੰਨ੍ਹ ਕੇ ਸੋਵੇਂਗਾ, ਲਾਗੇ ਤਲਾਬ ਚੋਂ ਇੱਕ ਦਰਿਆਈ ਘੋੜਾ ਨਿਕਲ ਕੇ ਉਸ ਘੋੜੀ ਨਾਲ ਸੰਭੋਗ ਕਰੇਗਾ। ਉਸ ਤੋਂ ਜਿਹੜਾ ਬੜਾ ਸੁੰਦਰ ਵਛੇਰਾ ਹੋਵੇਗਾ, ਉਸ ਨੂੰ ਪਾਲੇਂਗਾ, ਵੱਡਾ ਕਰੇਂਗਾ, ਫਿਰ ਇੱਕ ਵੱਡਾ ਤਗੜਾ ਜੱਗ ਕਰੇਂਗਾ ਔਰ ਉਸ ਜੱਗ ਦੇ ਵਿੱਚ ਤੂੰ ਪੰਡਤਾਂ ਨੂੰ ਸੱਦਾ ਦੇ ਕੇ ਲੰਗਰ ਪਾਣੀ ਛਕਾਏਂਗਾ। ਤੂੰ ਤੇ ਤੇਰੀ ਘਰ ਵਾਲੀ ਲੰਗਰ ਪਾਣੀ ਛਕਾਓਗੇ, ਤੇਰੀ ਪਤਨੀ ਦੇ ਪੇਟ ਤੋਂ ਕੱਪੜਾ ਉੱਠ ਜਾਏਗਾ।
ਉਹ ਪੰਡਤ ਹੱਸਣਗੇ ਤੇ ਤੂੰ ਉਹਨਾਂ ਪੰਡਤਾਂ ਦਾ ਕਤਲ ਕਰ ਦੇਵੇਂਗਾ, ਤੇਰਾ ਜੱਗ ਨਿਸ਼ਫਲ ਹੋ ਜਾਏਗਾ। ਸੋ ਪਿਆਰਿਓ, ਬੜੇ ਤਰੀਕੇ ਦੇ ਨਾਲ ਸਮਝਾਇਆ। ਜਨਮੇਜਾ ਕਹਿਣ ਲੱਗਾ, ਮੈਂ ਪਹਿਲੀ ਗੱਲ ਤਾਂ ਘੋੜੀ ਨਹੀਂ ਖਰੀਦਾਂਗਾ। ਆਣ ਕੇ ਆਪਣੇ ਰਾਜ ਪ੍ਰਬੰਧ ਦੇ ਵਿੱਚ ਐਲਾਨ ਕਰ ਦਿੱਤਾ ਕਿ ਅੱਜ ਤੋਂ ਘੋੜੀਆਂ ਨਹੀਂ ਖਰੀਦੀਆਂ ਜਾਣਗੀਆਂ। ਬੜਾ ਸਮਾਂ ਲੰਘ ਗਿਆ। ਇੱਕ ਸਮਾਂ ਆਇਆ, ਘੋੜਿਆਂ ਦਾ ਸੌਦਾਗਰ ਬੜੇ ਵਧੀਆ ਘੋੜੇ ਲੈ ਕੇ ਆਇਆ। ਉਹਨਾਂ ਦੇ ਵਿੱਚ ਇੱਕ ਬੜੀ ਘੋੜੀ ਵਧੀਆ, ਮੱਖੀ ਨਹੀਂ ਤਿਲਕਦੀ ਉੱਪਰੋਂ। ਪਿਆਰਿਓ, ਐਸੀ ਇੱਕ ਘੋੜੀ ਵੇਖਣ ਦੇ ਲਾਇਕ ਦੀ। ਤੇ ਜਦੋਂ ਦਰਬਾਰੀਆਂ ਨੇ, ਅਹਿਲਕਾਰਾਂ ਨੇ ਰਾਜੇ ਨੂੰ ਦੱਸਿਆ ਕਿ ਇਸ ਤਰ੍ਹਾਂ ਦਾ ਜਾਨਵਰ ਕਦੀ ਮਿਲ ਨਹੀਂ ਸਕਦਾ, ਰਾਜਾ ਪਿਛਲਾ ਸਮਾਂ ਭੁੱਲ ਗਿਆ, ਘੋੜੀ ਨੂੰ ਖਰੀਦ ਲਿਆ। ਘੋੜੀ ਨੂੰ ਖਰੀਦ ਕੇ ਆਪਣੇ ਰਾਜ ਦੇ ਵਿੱਚ ਰੱਖਿਆ, ਉਹਦੇ ਤੇ ਚੜ੍ਹ ਕੇ ਸ਼ਿਕਾਰ ਵੀ ਜਾਣਾ ਸ਼ੁਰੂ ਕਰ ਦਿੱਤਾ। ਹੁਣ ਸ਼ਿਕਾਰ ਖੇਡਦਿਆਂ ਖੇਡਦਿਆਂ ਸਾਰੀ ਦਿਹਾੜੀ ਜਦੋਂ ਉਸ ਦਾ ਕੋਈ ਵਾਹ ਪੇਸ਼ ਨਾ ਗਈ ਤੇ ਪਿਆਰਿਓ, ਉੱਥੇ ਰੁੱਖ ਦੇ ਨਾਲ ਘੋੜੀ ਨੂੰ ਬੰਨ੍ਹ ਕੇ ਆਪ ਸੌਂ ਗਿਆ। ਲਾਗੇ ਦਰਿਆਈ ਘੋੜਾ ਇੱਕ ਤਲਾਅ ਚੋਂ ਨਿਕਲਿਆ ਔਰ ਉਸ ਨੂੰ ਪਿਆਰਿਓ ਅਮਲ ਕਰਕੇ ਉਹ ਗਿਆ। ਉਸ ਘੋੜੀ ਨੇ ਇੱਕ ਵਛੇਰੇ ਨੂੰ ਜਨਮ ਦਿੱਤਾ ਸਹਿਜੇ ਸਹਿਜੇ। ਉਹ ਵਛੇਰਾ ਵੱਡਾ ਹੋਇਆ। ਜਦੋਂ ਵੱਡਾ ਹੋਇਆ ਤੇ ਰਾਜੇ ਨੇ ਸੋਚਿਆ ਕਿ ਇੱਕ ਅਸ਼ਵਮੇਧ ਜੱਗ ਕੀਤਾ ਜਾਵੇ। ਉਸ ਜੱਗ ਦੇ ਵਿੱਚ ਘੋੜਾ ਵੱਢ ਕੇ ਉਹਦਾ ਜੱਗ ਕਰਨਾ ਸੀ। ਬੜੀ ਬੜੀ ਦੁਨੀਆ ਨੂੰ ਸੱਦਿਆ, ਬੜੇ ਬੜੇ ਪੰਡਤ ਵਿਦਵਾਨ ਸੱਦੇ ਔਰ ਲੰਗਰ ਪਾਣੀ ਤਿਆਰ ਕੀਤਾ। ਪਿਆਰਿਓ, ਲੰਗਰ ਪਾਣੀ ਤਿਆਰ ਕਰਕੇ ਜਦ ਪੰਡਤਾਂ ਨੂੰ ਲਾਈਨ 'ਚ ਬਿਠਾ ਕੇ ਉਸ ਦੀ ਪਤਨੀ ਤੇ ਰਾਜਾ ਲੰਗਰ ਪਾਣੀ ਛਕਾ ਰਹੇ ਸੀ, ਪਤਨੀ ਦੇ ਪੇਟ ਤੋਂ ਕਪੜਾ ਉੱਡਿਆ, ਪੰਡਤ ਹੱਸ ਪਏ। ਗੁੱਸੇ ਵਿੱਚ ਆ ਕੇ ਰਾਜੇ ਨੇ ਉਹਨਾਂ ਪੰਡਤਾਂ ਦਾ ਕਤਲ ਕਰ ਦਿੱਤਾ। ਅਸ਼ਵਮੇਧ ਜੱਗ ਜਿਹੜਾ ਸੀ ਨਿਸ਼ਫਲ ਹੋ ਗਿਆ। ਕਹਿਣ ਦਾ ਭਾਵ ਕਿ ਵਿਧੀ ਦਾ ਵਿਧਾਨ ਹੈ, ਲਿਖਿਆ ਲੇਖ ਨਾ ਮਿਟੈ ਸਖੀ, ਜੋ ਲਿਖਿਆ ਕਰਤਾਰ। ਜੋ ਲਿਖਿਆ ਜਾਂਦਾ ਪਿਆਰਿਓ, ਉਹਦੀਆਂ ਰੇਖਾਵਾਂ ਮੁੜ ਨਹੀਂ ਸਕਦੀਆਂ, ਪਰ ਜੇ ਅਰਦਾਸ ਹੋ ਜਾਵੇ ਸੱਚੇ ਮਨ ਦੇ ਨਾਲ ਤੇ ਉਹ ਸੰਪੂਰਨ ਵੀ ਹੋ ਜਾਂਦੀ ਆ, ਉਹਦੇ ਨਾਲ ਬਰਕਤਾਂ ਮਿਲ ਵੀ ਜਾਂਦੀਆਂ ਨੇ। ਸੋ ਇਹ ਅਰਦਾਸ ਦੀ ਮਹੱਤਤਾ ਦੇ ਬਾਰੇ ਜਾਣਕਾਰੀ ਤੇ ਨਾਲ ਵਿਧੀ ਦਾ ਵਿਧਾਨ। ਸਤਿਗੁਰੂ ਕਿਰਪਾ ਕਰਨ, ਆਪ ਜੀ ਦੇ ਨਾਲ ਸਾਂਝ ਪਾਈ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ।